Sunam Alert web channel ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਪੀਰ ਬਾਬਾ ਚਿਰੰਗੀ ਸ਼ਾਹ ਜੀ ਤੋਂ, ਜਿੱਥੇ ਕਿ ਆਉਣ ਵਾਲੇ ਵੀਰਵਾਰ ਨੂੰ ਬਹੁਤ ਵੱਡਾ ਭੰਡਾਰਾ ਲੱਗਣਾ ਹੈ। ਲਾਈਵ ਤਸਵੀਰਾਂ ਦੇਖ ਲਿਓ ਬਾਬਾ ਜੀ ਦੀ ਸਮਾਧ ਤੋਂ।
ਪੰਜਾਹ ਰੁਪਏ ਔਰ ਗੁਪਤਦਾਨ, ਵੀਹ ਰੁਪਏ ਔਰ ਗੁਪਤਦਾਨ ਬਾਬਾ ਜੀ ਦੇ ਮੇਲੇ ਲਈ, ਭੰਡਾਰੇ ਲਈ ਦਾਨ ਦਿੰਦੇ ਨੇ। ਸ਼ਾਹ ਦੇ ਸ਼ਾਹ ਪੀਰ ਬਾਬਾ ਚਿਰੰਗੀ ਸ਼ਾਹ ਮਨੋਕਾਮਨਾ ਪੂਰੀ ਕਰੇ। ਆ ਗਿਆ ਬਾਬਾ ਜੀ ਦਾ ਉਣੰਜਵਾਂ ਸਾਲਾਨਾ ਮੇਲਾ, ਜਿਸ ਮੇਲੇ ਦਾ ਸੰਗਤਾਂ ਨੂੰ ਇੰਤਜ਼ਾਰ ਰਹਿੰਦਾ ਹੈ।
ਆਉਣ ਵਾਲੇ ਵੀਰਵਾਰ ਨੂੰ
ਆਉਣ ਵਾਲੇ ਵੀਰਵਾਰ ਨੂੰ ਬਾਬਾ ਜੀ ਦੇ ਦਰਬਾਰ ਤੇ ਲੱਗੇਗਾ ਮੇਲਾ, ਚੱਲਣਗੇ ਭੰਡਾਰੇ, ਮੇਵੇ ਦਾ ਪ੍ਰਸ਼ਾਦ ਵੀ ਦੇਰ ਰਾਤ ਤੱਕ ਅਟੁੱਟ ਵਰਤੇਗਾ।
ਬਹੁਤ ਵੱਡਾ ਭੰਡਾਰਾ ਪੀਰ ਬਾਬਾ ਚਿਰੰਗੀ ਸ਼ਾਹ ਜੀ ਦੇ ਉੱਪਰ, ਤੇ ਜਾਣਾਂਗੇ ਇਸ ਕਮੇਟੀ ਤੋਂ ਵੀ ਕੀ ਕਹਿਣਾ ਚਾਹੁੰਦੇ ਆ ਇਹ ਇਸ ਮੇਲੇ ਦੀ ਪ੍ਰਬੰਧਾਂ ਬਾਰੇ।
ਬਾਬਾ ਜੀ ਦੇ ਮੇਲੇ ਲਈ, ਭੰਡਾਰੇ ਲਈ ਵੱਧ ਚੜ੍ਹ ਕੇ ਦਾਨ ਦਿਓ ਜੀ। ਸਾਡੇ Sunam Alert channel ਵਾਲੇ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਅਜੇ ਜੀ ਦਾ ਬਹੁਤ ਸਹਿਯੋਗ ਦਿੰਦੇ ਨੇ। ਸੌ ਰੁਪਿਆ ਔਰ ਗੁਪਤਦਾਨ, ਪੰਜ ਸੌ ਰੁਪਿਆ ਔਰ ਗੁਪਤਦਾਨ ਬਾਬਾ ਜੀ ਦੇ ਮੇਲੇ ਲਈ, ਭੰਡਾਰੇ ਲਈ ਦਾਨ ਦੇ ਗਏ ਨੇ। ਬਾਬਾ ਮਨੋਕਾਮਨਾ ਪੂਰੀ ਕਰੇ।
ਬੋਲਣਗੇ ਇੱਥੇ ਆ ਜਾਓ, ਨੂੰ ਬਚਾ ਲਿਆ।
ਇੱਧਰੋਂ।
ਪ੍ਰਧਾਨ ਜੀ, ਜਿਹੜਾ ਇਹ ਮੇਲਾ ਲੱਗਣ ਜਾ ਰਿਹਾ, ਕਿਹੜੀ ਡੇਟ ਦਾ ਹੈ, ਦਰਸ਼ਕਾਂ ਨੂੰ ਦੱਸਣ ਲਈ?
ਪੀਰ ਬਾਬਾ ਚਿਰੰਗੀ ਸ਼ਾਹ ਜੀ ਦਾ ਉਣੰਜਵਾਂ ਸਾਲਾਨਾ ਮੇਲਾ ਮਿਤੀ ਚਾਰ ਜੂਨ ਅਤੇ ਪੰਜ ਜੂਨ ਦਿਨ ਵੀਰਵਾਰ ਬਾਬਾ ਜੀ ਦੇ ਆਸ਼ੀਰਵਾਦ ਨਾਲ, ਸੁਨਾਮ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ।
ਪਵਨ
ਚਾਰ ਤਰੀਕ ਨੂੰ ਰਾਤ ਨੂੰ ਸ਼ਾਮ ਨੂੰ ਅੱਠ ਵਜੇ ਬਾਬਾ ਜੀ ਦੇ ਦਰਬਾਰ ਤੇ ਪੰਜਾਬ ਦੇ ਸੂਫੀ ਕਲਾਕਾਰ, ਮਸ਼ਹੂਰ ਕਲਾਕਾਰ ਲਵਜੀਤ ਖਾਨ ਜੀ ਪਹੁੰਚ ਰਹੇ ਨੇ, ਜੋ ਕਿ ਬਾਬਾ ਜੀ ਦੇ ਭਗਤਾਂ ਨੂੰ ਬਾਬਾ ਜੀ ਦੇ ਸੂਫੀ ਕਲਾਕਾਰ ਸੂਫੀ ਕਵਾਲੀਆਂ ਰਾਹੀਂ ਆਪਣਾ ਮਨੋਰੰਜਨ ਕਰਨਗੇ। ਵੀਰਵਾਰ ਨੂੰ ਸਾਰਾ ਦਿਨ ਬਾਬਾ ਜੀ ਦਾ ਭੰਡਾਰਾ ਅਟੁੱਟ ਵਰਤੇਗਾ ਅਤੇ ਸ਼ਾਮ ਨੂੰ ਮੇਵੇ ਦਾ ਪ੍ਰਸ਼ਾਦ ਵੀ ਬਾਬਾ ਜੀ ਦੀ ਦਰਗਾਹ ਤੇ ਵੰਡਿਆ ਜਾਵੇਗਾ। ਸੋ ਸਾਰੇ ਸ਼ਹਿਰ ਨਿਵਾਸੀਆਂ ਨੂੰ, ਆਲੇ ਦੁਆਲੇ ਦੇ ਲੋਕਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਬਾਬਾ ਜੀ ਦੇ ਭੰਡਾਰੇ ਵਿੱਚ ਪਹੁੰਚ ਕੇ ਬਾਬਾ ਜੀ ਦੇ ਦਰਸ਼ਨ ਕਰੋ ਅਤੇ ਆਪਣਾ ਆਸ਼ੀਰਵਾਦ ਲਓ।
ਜੈਕਾਰਾ ਪੀਰ ਬਾਬਾ ਚਿਰੰਗੀ ਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ।
ਪੰਜ ਤਰੀਕ ਦਾ, ਉਸ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਤੇ ਤੁਹਾਨੂੰ ਜਾਣੂ ਕਰਵਾਇਆ ਪੰਜ ਤਰੀਕ ਦੇ ਭੰਡਾਰੇ ਬਾਰੇ ਪ੍ਰਧਾਨ ਜੀ ਨੇ ਦੱਸਿਆ।
ਆਪਕੀ ਸੁਣੇਗਾ ਤੁਮ ਇੱਕ।